ਉਹ ਲਿਆ ਬੇਬੇ ਚਾਹ, ਫਿਰ ਤੇਰੀ ਦਵਾਈ ਲੈਣ ਵੀ ਜਾਣਾ, ਅੱਜ ਟਾਈਮ ਆ।
ਪੁੱਤ, ਜਾ ਵਹੁਟੀ ਨੂੰ ਲਿਆ ਕਿਸੇ ਦਿਨ ਜਾ ਕੇ, ਤੇ ਘਰੇ ਕੰਮ ਦਾ ਨਹੀਂ ਸਰਦਾ।
ਉਹ ਲੈ ਆਵਾਂਗੇ ਬੇਬੇ। ਬੇਬੇ, ਮੈਂ ਤੇਰੀ ਦਵਾਈ ਲੈ ਆਵਾਂ ਤੇ ਚੁੱਪ ਕਰਕੇ ਅੰਦਰ ਬਹਿ ਜਾਈਂ, ਠੰਡ ਬਹੁਤ ਹੈਗੀ ਆ, ਦਵਾਈ ਲੈ ਲਈ ਤੇ ਆਰਾਮ ਕਰ ਲਈ, ਐਵੇਂ ਨਾ ਕੰਮਾਂ ਕਾਰਾਂ ਦੇ ਵਿੱਚ ਉਲਝੀ ਜਾਈਂ।
ਸਾਲਿਆ, ਮੇਰੀਆਂ ਨਜ਼ਰਾਂ 'ਚ ਰੜਕਦਾ ਬਹੁਤ ਆ, ਕਿਸੇ ਦਿਨ ਤਾਂ ਆਏਗਾ ਮੇਰੀ ਜਾੜ ਥੱਲੇ।
ਆ ਸਾਡੇ ਜੱਬਰ ਨੂੰ ਪਤਾ ਨਹੀਂ ਕੀ ਹੋ ਗਿਆ, ਮੇਰੇ ਵੱਲ ਤਾਂ ਖਾਣ ਵਾਲੇ ਨਹੀਂ ਵੇਂਦਾ। ਚੱਲ ਕੋਈ ਨੀ ਕੁਲਦੀਪ ਸਿਆਂ, ਹਾਥੀ ਲੰਘ ਜਾਂਦੇ ਆ।
ਉਹ ਗੇੜਾ ਕਿੱਧਰ ਮਾਰਨਾ ਸੀ, ਸ਼ਹਿਰ ਗਿਆ ਸੀ ਬੇਬੇ ਦੀ ਦਵਾਈ ਲੈਣ।
ਹੁਣ ਬੇਬੇ ਕਿਵੇਂ ਆ ਜਗਰੂਪ?
ਅੱਗੇ ਨਾਲੋਂ ਤਾਂ ਠੀਕ ਆ ਜੀ।
ਅੱਛਾ, ਤੇ ਨਾਲੇ ਨਾ ਜੇ ਕਦੇ ਲੋੜ ਪਵੇ ਨਾ, ਗੱਡੀ ਦੀ ਪਵੇ ਜਾਂ ਪੈਸੇ ਧੇਲੇ ਦੀ, ਤਾਂ ਸੰਗੀ ਨਾ, ਤੂੰ ਮੇਰਾ ਯਾਰ ਦੋਸਤ ਨਹੀਂ, ਤੂੰ ਮੇਰਾ ਭਰਾ ਹੀ ਆ।
ਉਹ ਜੱਸੀ, ਕਿਹਜੀਆਂ ਗੱਲਾਂ ਕਰਦਾ, ਕੀ ਹੋ ਗਿਆ ਜੇ ਆਪਾਂ ਇੱਕ ਮਾਂ ਦੇ ਪੇਟੋਂ ਜਨਮ ਨਹੀਂ ਲਿਆ, ਹੈ ਤਾਂ ਆਪਾਂ ਭਰਾ ਹੀ।
ਇਹ ਤਾਂ ਹੈ ਬਾਈ।
ਹਾਂ, ਤੇ ਰਵਾਂਗੇ ਵੀ ਸਾਰੀ ਉਮਰ ਭਰਾ ਹੀ।
ਠੀਕ ਆ ਜਗਰੂਪ।
ਜੱਸੀ, ਤੂੰ ਕਿਵੇਂ ਇੱਥੇ ਖੜਾ?
ਮੈਂ ਤਾਂ ਖੇਤ ਗੇੜਾ ਮਾਰਨ ਆਇਆ ਸੀਗਾ, ਤੇ ਨਾਲੇ ਮੁੰਡਾ ਸੀਗਾ ਤੇ ਉਹ ਕਹਿੰਦਾ ਯਾਰ ਮੈਨੂੰ ਦਸ ਮਿੰਟ ਲੱਗਣਗੇ, ਮੈਂ ਖੜ ਗਿਆ ਫਿਰ। ਹੋਰ
ਚੱਲ ਠੀਕ ਆ ਯਾਰ, ਨਾਲ ਤਾਂ ਬੇਬੇ ਦਾ ਪਤਾ ਲੈਣਾ, ਸੁਬਾਹ ਛੱਡ ਕੇ ਗਿਆ, ਫਿਰ ਮਿਲਦੇ ਆਂ।
ਠੀਕ ਆ ਜਗਰੂਪ, ਮੈਂ ਵੀ ਚੱਲਦਾ ਯਾਰ।
ਠੀਕ ਆ, ਠੀਕ ਆ।
ਯਾਰ ਮੈਂ ਤਾਂ ਤੁਰ ਤੁਰ ਕੇ ਥੱਕ ਗਿਆ, ਕੋਈ ਨਾ ਸਾਧਨ ਵੇਖਦਾ। ਉਹ ਆਉਂਦਾ ਤਾਂ ਆਇਆ। ਚਾਰੋ
ਉਹ ਕਿੱਧਰ ਫਿਰਦੇ ਆ?
ਤਾਂ ਇੱਥੇ ਆਏ ਸੀ ਘੁੰਮਣ।
ਬੈਠੋ ਫਿਰ, ਚੱਲ ਗਏ।
ਚੱਲ।
ਯਾਰ ਜੱਸੀ ਖੇਤ ਗਿਆ ਸੀ, ਆਇਆ ਹੀ ਨਹੀਂ ਅਜੇ ਅੰਦਰ। ਚਲੋ ਆ ਜਾਂਦਾ। ਹਾਂ ਜੱਸੀ, ਆ ਗਿਆ ਖੇਤੋਂ?
ਹਾਂਜੀ ਬਾਈ ਜੀ।
ਹੋਰ ਕਿਵੇਂ ਖੇਤ ਦਾ ਹਾਲ ਚਾਲ?
ਠੀਕ ਆ ਬਾਈ ਜੀ, ਉਹ ਕਣਕ ਨੂੰ ਮਾੜੀ ਸਪਰੇਅ ਜੀ ਕਰਨ ਵਾਲੀ ਸੀ, ਉਹ ਦੇਖਦੇ ਸੀਗੇ।
ਅੱਛਾ, ਤੇ ਆਪਾਂ ਐਂ ਕਰਦੇ ਹਾਂ, ਬੰਦਾ ਕਰਦੇ ਹਾਂ ਕਿਸੇ ਦਿਨ ਕਰ ਲਾ ਦੋ ਤੇ ਸਪਰੇਅ ਮਾਰ ਕੇ ਫਿਰ।
ਹਾਂਜੀ, ਕਰ ਲੈਨੇ।
ਹੋਰ ਸਭ ਠੀਕ ਠਾਕ ਜੀ? ਖੇਤ ਕੋਈ ਨੁਕਸਾਨ ਤਾਂ ਨਹੀਂ ਕੀਤਾ ਜਾਨਵਰ ਨੇ?
ਨਹੀਂ ਜੀ ਨਹੀਂ, ਠੀਕ ਹੈ ਜੀ।
ਸੂਰਜੇ ਬਹੁਤ ਫਿਰਦੇ ਕਹਿੰਦੇ।
ਹਾਂਜੀ ਹਾਂਜੀ।
ਜਾ ਜੱਸੀ, ਚਾਹ ਫੜ ਕੇ ਲੈ, ਤੇਰੀ ਭਰਜਾਈ ਨੇ ਬਣਾਤੀ ਹੋਣੀ।
ਹਾਂਜੀ।
ਹਾਂ ਜੱਸੀ, ਤੂੰ ਇੰਨਾ ਚਿਰ ਕਿਵੇਂ ਖੇਤ ਲਾਇਆ?
ਉਹ ਬਾਈ ਜੀ, ਮੈਂ ਜਗਰੂਪ ਕੋਲੇ ਖੜ ਗਿਆ ਸੀ।
ਜੱਸੀ, ਮੇਰੀ ਗੱਲ ਸੁਣ, ਇਹ ਜ਼ਮੀਨ ਕਰਜ਼ਿਆਂ ਦਾ ਖਹਿੜਾ ਛੱਡ।
ਕਿਉਂ ਬਾਈ ਜੀ?
ਉਹ ਇਹਨਾਂ ਗਰੀਬਾਂ ਨਾਲ ਯਾਰੀ ਛੱਡ ਦੇ, ਜੋ ਵੀ ਤੇ ਗਰੀਬ ਇਹਨਾਂ ਨੇ ਤੇ ਹਮੇਸ਼ਾ ਤੇਰੇ ਤੋਂ ਕੋਈ ਨਾ ਕੁਝ ਮੰਗਣਾ ਹੀ ਆ।
ਬਾਈ ਜੀ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਗਰੀਬ ਅਮੀਰ ਵਾਲੀਆਂ? ਨਾਲੇ ਜਗਰੂਪ ਮੇਰਾ ਬਚਪਨ ਦਾ ਦੋਸਤ ਹੈ ਜੀ, ਇਹਦੇ ਚ ਉਹ ਗਰੀਬ ਆ ਤਾਂ ਉਹਦੀ ਕੀ ਗਲਤੀ ਹੈ ਜੀ?
ਇਹਨਾਂ ਗਰੀਬਾਂ ਨੂੰ ਮੈਂ ਜਾਣਦਾ, ਇਹ ਆਪਦੇ ਮਤਲਬ ਦੇ ਯਾਰ ਆ। ਆਹ ਦਾੜੀ ਮੇਰੀ ਚਿੱਟੀ ਐਵੇਂ ਨਹੀਂ ਹੋ ਗਈ, ਮੈਂ ਸਾਰੀ ਦੁਨੀਆ ਵੇਖੀ ਆ।
ਬਾਈ ਜੀ, ਕਿਹੜੀਆਂ ਗੱਲਾਂ ਕਰਦੇ ਗਰੀਬ ਅਮੀਰ ਵਾਲੀਆਂ? ਨਾਲੇ ਜਗਰੂਪ ਨੇ ਅੱਜ ਤੱਕ ਆਪਣੇ ਤੋਂ ਮੰਗਿਆ ਵੀ ਕੀ ਹੈ? ਉਹ ਚਲੋ ਛੱਡੋ ਬਾਈ ਜੀ, ਮੈਂ ਤਾਂ ਅੰਦਰ ਜਾਣਾ, ਤੁਹਾਡੀਆਂ ਗੱਲਾਂ ਤਾਂ ਜਮਾਂ ਬਾਪੂ ਵਾਲੀਆਂ ਹੀ ਆ ਜੀ।
ਬਾਈ ਜੀ।
ਹਾਂ ਕਰਮੇ।
ਇਹ ਕੁਲਦੀਪ ਹੋਰੀ ਨਾ ਪੋਲੇ ਪੈਰੀ ਆਪਣੇ ਢਾਈ ਕਿੱਲੇ ਜ਼ਮੀਨ ਨਹੀਂ ਛੱਡਦੇ।
ਉਹ ਗੱਲ ਤਾਂ ਤੇਰੀ ਠੀਕ ਹੈ ਕਰਮਿਆ, ਪਰ ਹੁਣ ਕੀਤਾ ਵੀ ਕੀ ਜਾਵੇ, ਜਦੋਂ ਦਾਦਾ ਪੰਜ ਕਿੱਲੇ ਜ਼ਮੀਨ ਹੀ ਉਹਨਾਂ ਦੇ ਨਾਂ ਲਾ ਗਿਆ, ਸਾਰੇ ਕਾਗਜ਼ ਪੱਤਰ ਉਹਨਾਂ ਦੇ ਨਾਂ।
ਬਾਈ ਜੀ, ਮੈਨੂੰ ਤਾਂ ਲੱਗਦਾ ਇਹਨਾਂ ਦਾ ਕੁਝ ਕਰਨਾ ਪੈਣਾ।
ਕਰਮਿਆ, ਮੈਨੂੰ ਤਾਂ ਲੱਗਦਾ ਹੈ, ਜਿੰਨਾ ਚਿਰ ਇਹਨਾਂ ਦੀ ਸਾਲਿਆਂ ਦੀ ਧੌਣ ਨਹੀਂ ਨਾ ਟੁੱਟਦੇ, ਓਨਾ ਚਿਰ ਨਹੀਂ ਇਹ ਪੱਧਰ ਹੁੰਦੇ। ਗੱਲੀਂ ਬਾਤੀਂ ਤਾਂ ਬਥੇਰਾ ਸਮਝਾ ਕੇ ਵੇਖ ਲਿਆ।
ਚੱਲ ਬਾਈ ਜੀ, ਸੋਚਦੇ ਆ ਇਹਨਾਂ ਦਾ ਕੁਝ। ਚੱਲ ਠੀਕ ਹੈ ਬਾਈ, ਮੈਂ ਸ਼ਹਿਰ ਜਾ ਆਵਾਂ।
ਚੱਲ ਠੀਕ ਹੈ ਕਰਮੇ।
ਠੀਕ ਹੈ ਜੀ।
ਮਾੜਾ ਸ਼ਾਮ ਨੂੰ ਛੇਤੀ ਆ ਜੀਂ।
ਕੋਈ ਨਹੀਂ ਬਾਈ, ਕੋਈ ਨਹੀਂ।
ਜੀ, ਮੇਰੀ ਗੱਲ ਸੁਣੋ।
ਹਾਂ ਮਨਦੀਪ, ਕੀ ਆਨੇ ਹੋ?
ਵੀਹ ਕਿੱਲੇ ਜ਼ਮੀਨ ਥੋੜੀ ਨਹੀਂ ਹੁੰਦੀ ਗੀ, ਕਿਉਂ ਢਾਈ ਕਿੱਲਿਆਂ ਦੇ ਪਿੱਛੇ ਪਏ ਹੋਏ ਜੇ?
ਮਨਦੀਪ, ਕਿਹਦੀਆਂ ਗੱਲਾਂ ਕਰਦੀਆਂ? ਉਹਨਾਂ ਕੋਲੇ ਇਸ ਟਾਈਮ ਪੱਚੀ ਕਿੱਲੇ ਆ, ਪੱਚੀ ਕਿੱਲਿਆਂ ਦੀ ਵਾਹੀ ਕਰਦੇ ਆ ਉਹ, ਤੇ ਆਪਾਂ ਕਰਦੇ ਆ ਵੀਹ ਕਿੱਲਿਆਂ ਦੀ। ਉਹ ਜਿਹੜੀ ਉਤਲੇ ਪੰਜ ਕਿੱਲੇ ਆ ਨਾ, ਉਹਦੇ ਚੋਂ ਢਾਈ ਕਿੱਲੇ ਆਪਾਂ ਨੂੰ ਵੀ ਆਉਂਦੀ ਹੈ। ਕਿਵੇਂ ਛੱਡ ਦਈਏ? ਜਦੋਂ ਕਦੇ ਸੋਚੀਦਾ ਨਾ ਵੀ ਸਾਡਾ ਹੱਕ ਢਾਈ ਕਿੱਲੇ ਉਹ ਵਾਹੀ ਜਾਂਦੇ ਆ, ਹਿੱਕ ਤੇ ਸੱਪ ਲਿਖਦਾ।
ਇਹ ਗੱਲ ਨਾ ਪਹਿਲਾਂ ਮੰਮੀ ਜੀ ਨੇ ਸੋਚਣੀ ਸੀਗੀ। ਪਹਿਲਾਂ ਤਾਂ ਦਾਦਾ ਜੀ ਨੂੰ ਢੰਗ ਨਾਲ ਰੋਟੀ ਨਹੀਂ ਦਿੰਦੇ ਸੀ, ਥਾਲੀ ਚਲਾ ਕੇ ਮਾਰਦੇ ਸੀਗੇ।
ਉਹ ਮੇਰੀ ਮਾਂ ਦੇ ਤਾਂ ਸਾਰੇ ਯੱਬ ਪਾਏ ਆ। ਜੇ ਢੰਗ ਨਾਲ ਦਾਦੇ ਨੂੰ ਰੋਟੀ ਪਾਣੀ ਦਿੱਤਾ ਹੁੰਦਾ ਤੇ ਦਾਦਾ ਕਿਉਂ ਉਹਨਾਂ ਦੇ ਨਾਂ ਜ਼ਮੀਨ ਲਵਾਉਂਦਾ? ਮਰਦੇ ਦਮ ਤੱਕ ਸਾਂਭਿਆ ਉਹਨਾਂ ਨੇ ਦਾਦੇ ਨੂੰ। ਪਰ ਕੋਈ ਨਹੀਂ, ਢਾਈ ਕਿੱਲੇ ਤਾਂ ਨਹੀਂ ਮੈਂ ਛੱਡਦਾ, ਭਲਾ ਸਾਲਿਆਂ ਦੀ ਲੱਤ ਬਾਂਹ ਨਾ ਮੈਨੂੰ ਤੋੜਨੀ ਪਵੇ।
ਜੀ, ਜਦੋਂ ਉਹਨਾਂ ਦੇ ਕਾਗਜ਼ੀ ਕਾਰਵਾਈ ਉਹਨਾਂ ਦੇ ਨਾਂ ਤੇ ਆ, ਫਿਰ ਕਿਉਂ ਢਾਈ ਕਿੱਲਿਆਂ ਦੇ ਖਹਿੜੇ ਪਏ ਹੋਏ ਜੇ? ਛੱਡ ਦੋ ਨਾ ਢਾਈ ਕਿੱਲਿਆਂ ਨੂੰ, ਲੜਾਈ ਝਗੜੇ 'ਚ ਕੁਛ ਨਹੀਂ ਪਿਆਗਾ।
ਮਨਦੀਪ, ਜ਼ਮੀਨ ਤਾਂ ਨਹੀਂ ਛੱਡਦੇ, ਭਲਾ ਕੁਛ ਵੀ ਕਰਨਾ ਪੈ ਜੇ। ਉਹ ਪਰ ਤੂੰ ਬੰਦਿਆਂ ਦੀਆਂ ਗੱਲਾਂ ਚੋਂ ਕੀ ਲੈਣਾ? ਤੂੰ ਜਾ ਮੇਰੇ ਵਾਸਤੇ ਪਾਣੀ ਲੈ ਕੇ ਆ।
ਸਾਰੀ ਕਣਕ।
ਤੇਰੇ ਫੋਨ ਕਦੋਂ ਕੁ ਜਾਣੀ?
ਕਿਵੇਂ?
ਮੈਂ ਵੀ ਜਾਣਾ ਯਾਰ।
ਕਿੱਥੇ ਜਾਣਾ? ਨਹੀਂ ਚੱਲਦੇ ਹਾਂ।
ਰਾਤ ਚੱਲਾਂਗੇ ਯਾਰ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ ਜੀ। ਆ ਗਿਆ ਮੇਰਾ ਪੁੱਤ ਸੋਹਣਾ, ਕਿੰਨੇ ਦਿਨਾਂ ਤੋਂ ਆਇਆ, ਮੇਰੇ ਤਾਂ ਜੀ ਨਹੀਂ ਲੱਗਾ ਨਾਨਕਿਆਂ ਤੋਂ ਹੈ। ਵਾਹ। ਹੋਰ ਬਲਜੀਤ, ਸਾਰਾ ਪਰਿਵਾਰ ਠੀਕ ਠਾਕ ਸੀ?
ਹਾਂਜੀ ਬੀਬੀ, ਹਾਂ ਬੀਬੀ, ਸਾਰੇ ਠੀਕ ਸੀਗੇ। ਤੁਸੀਂ ਠੀਕ ਹੋ ਬੀਬੀ?
ਠੀਕ ਆ।
ਤੰਦਰੁਸਤ ਰਹਿੰਦੇ ਹੋ?
ਹਾਂ, ਹੁਣ ਤਾਂ ਠੀਕ ਆ ਪੁੱਤ।
ਠੀਕ ਹੈ ਠੀਕ ਹੈ ਜੀ। ਚਲੋ ਤੁਸੀਂ ਵੀ ਕੱਪੜੇ ਕੁੱਪੜੇ ਬਦਲਣ, ਨਾਲ ਮੈਂ ਸੋਨੂ ਦੇ ਬਦਲ ਦਿੰਦੀ ਹਾਂ। ਆ ਸੋਨੂ ਪੁੱਤ, ਆ ਬੇਟਾ, ਚੱਲੀਏ। ਮੰਮੀ ਬਾਬੂ ਉਹ ਮੇਰੀ।
ਕੁਲਦੀਪਿਆ,
ਉਹ ਕਿਵੇਂ ਜਬਰਾ, ਕਿੱਧਰ ਚੱਕਿਆ ਬੂਥਾ?
ਜ਼ੁਬਾਨ ਸੰਭਾਲ ਕੇ ਗੱਲ ਕਰ ਕੁਲਦੀਪਿਆ। ਜੋ ਆਪਣੀ ਸਾਂਝੀ ਪੰਜ ਕਿੱਲੇ ਜ਼ਮੀਨ ਸੀ ਨਾ ਦਾਦੇ ਦੀ, ਉਸ ਨੂੰ ਤੂੰ ਪਿਛਲੇ ਕਈ ਸਾਲਾਂ ਤੋਂ ਇਕੱਲਾ ਹੀ ਵਾਹ ਰਿਹਾ। ਓਏ ਅਸੀਂ ਵੀ ਉਸੇ ਦਾਦੇ ਦੇ ਪੋਤੇ ਆ, ਸਾਡੇ ਵੀ ਢਾਈ ਕਿੱਲੇ ਉਹਦੇ ਵਿੱਚੋਂ ਬਣਦੇ ਆ। ਪਹਿਲਾਂ ਤੈਨੂੰ ਬੜੇ ਵਾਰੀ ਆਖਿਆ, ਪਰ ਤੁਹਾਡੇ ਤਾਂ ਕੰਨ ਤੇ ਜੂੰ ਨਹੀਂ ਸਰਕਦੀ।
ਓਏ ਆ ਗਿਆ ਵੱਡਾ ਦਾਦੇ ਦੀ ਜ਼ਮੀਨ ਦਾ ਵਾਰਸ। ਉਹ ਸ਼ਰਮ ਨਹੀਂ ਆਉਂਦੀ? ਉਹ ਜਿੰਦੇ ਜੀ ਤਾਂ ਤੁਸੀਂ ਉਹਨੂੰ ਰੋਟੀ ਨਹੀਂ ਪੁੱਛੀ। ਉਹ ਤੇਰੀ ਮਾਂ ਤਾਂ ਉਹਦੀ ਥਾਲੀ ਵੀ ਭੁਆ ਕੇ ਮਾਰਦੀ ਸੀ। ਉਹ ਮਰਦੇ ਦਮ ਤੱਕ ਦਾਦੇ ਨੂੰ ਅਸੀਂ ਸਾਂਭਿਆ, ਆ ਗਿਆ ਵੱਡਾ ਹੁਣ ਦਾਦੇ ਦਾ ਮਾਝੀ।
ਓਏ ਦਾਦਾ ਪੰਜ ਕਿੱਲੇ ਸਾਡੇ ਨਾਂ ਲਵਾ ਕੇ ਗਿਆ, ਆ ਗਏ ਵੱਡੇ ਪੰਜ ਕਿੱਲਿਆਂ ਵਾਲੇ।
ਉਹ ਮੇਰੀ ਗੱਲ ਸੁਣੋ ਓਏ, ਤੁਹਾਨੂੰ ਪਹਿਲਾਂ ਵੀ ਕਿੰਨੇ ਵਾਰੀ ਆਖਿਆ ਕਿ ਸਾਡੀ ਢਾਈ ਕਿੱਲੇ ਬਣਦੀ ਜ਼ਮੀਨ ਛੱਡ ਦਿਓ।
ਓਏ ਜੇ ਭਲਾ ਅਸੀਂ ਨਾ ਛੱਡੀਏ ਫਿਰ ਕੀ ਕਰ ਲਓਗੇ?
ਕੁਲਦੀਪਿਆ, ਬੜਾ ਚਿਰ ਹੋ ਗਿਆ ਆਪਣਾ ਰੌਲਾ ਪੈਂਦੇ ਨੂੰ। ਮੈਂ ਤਾਂ ਆਖਿਆ ਤੁਸੀਂ ਪੋਲੇ ਪੈਰੀ ਮੰਨ ਜਾਓਗੇ, ਪਰ ਮੈਨੂੰ ਲੱਗਦਾ ਤੁਹਾਨੂੰ ਮਨਾਉਣ ਵਾਸਤੇ ਉਂਗਲ ਟੇਢੀ ਕਰਨੀ ਪੈਣੀ ਹੈ। ਚੱਲੋ ਕਰਮਿਆ।
ਉਹ ਜਾ ਜਾ, ਕਰਾਵਾਂ ਤੈਨੂੰ ਵੱਡੇ ਸਰਦਾਰ ਨੇ ਰਜਿਸਟਰੀ।
ਕਿਵੇਂ ਬੇਬੇ, ਠੀਕ ਆ ਹੁਣ?
ਅੱਜ ਨਾ ਦਰਦ ਵਾਲਾ ਹੋ ਜਾਂਦਾ।
ਦਰਦ ਹੋਈ ਜਾਂਦਾ?
ਤੁਸੀਂ ਐਂ ਕਰੋ, ਡਾਕਟਰ ਨੂੰ ਫੋਨ ਕਰੋ।
ਡਾਕਟਰ ਨੂੰ ਕੀ ਫੋਨ ਕਰਨਾ, ਮੈਂ ਨਾ ਜੱਸੀ ਕੋਲ ਜਾਣਾ, ਉਹਦੀ ਗੱਡੀ ਲੈ ਕੇ ਆਉਣਾ, ਬੇਬੇ ਨੂੰ ਨਾ ਸ਼ਹਿਰ ਲੈ ਕੇ ਜਾਣਾ। ਤੂੰ ਐਂ ਕਰ ਬਲਜੀਤ, ਬੇਬੇ ਨੂੰ ਨਾ ਇੱਕ ਅੱਧੀ ਰੋਟੀ ਖਵਾ।
ਪੁੱਤ, ਰੋਟੀ ਨੂੰ ਜੀ ਨਹੀਂ ਕਰਦਾ।
ਬੀਬੀ, ਰੋਟੀ ਖਾਦੇ ਬਿਨਾਂ ਤਾਂ ਡਾਕਟਰ ਨੇ ਦਵਾਈ ਵੀ ਨਹੀਂ ਦੇਣੀ। ਇੱਕ ਅੱਧੀ ਰੋਟੀ ਖਾ ਲਾ, ਮੈਂ ਲੈ ਕੇ ਆਉਣੀ ਆ।
ਚੱਲ ਬੇਬੇ, ਤੂੰ ਰੋਟੀ ਖਾ ਇੱਕ ਅੱਧੀ ਤੇ ਮੈਂ ਹੁਣੇ ਗੱਡੀ ਲੈ ਕੇ ਆਉਣਾ।
ਪੁੱਤ, ਮੇਰਾ ਰੋਟੀ ਖਾਣ ਨੂੰ ਜੀ ਤਾਂ ਨਹੀਂ ਕਰਦਾ।
ਕੋਈ ਨਾ ਬੀਬੀ, ਇੱਕ ਅੱਧੀ ਤਾਂ ਖਾ ਲਾ।
ਜੱਸੀ, ਆ ਬਾਈ ਜੱਸੀ। ਹਾਂ ਯਾਰ, ਕੀ ਹਾਲ ਆ? ਹਾਂ ਬੈਠ ਇੱਥੇ। ਸਤਿ ਸ੍ਰੀ ਅਕਾਲ ਬਾਈ ਜੀ।
ਜਗਰੂਪ ਬੈਠ ਦੋ ਮਿੰਟ, ਮੈਂ ਚਾਹ ਦਾ ਕਹਿ ਆਵਾਂ।
ਉਹ ਨਹੀਂ ਯਾਰ, ਮੈਂ ਨਾ ਤੇਰੇ ਕੋਲੇ ਕੰਮ ਆਇਆ ਸੀ।
ਕਿਵੇਂ ਆ ਸੀ ਜਗਰੂਪ, ਦੱਸ ਕੰਮ ਕੀ ਹੈ?
ਯਾਰ ਬੇਬੇ ਬਾਅਦ ਬਿਮਾਰ ਹੋਈ ਪਈ ਤੇ ਮੈਂ ਤਾਂ ਗੱਡੀ ਲੈਣ ਆਇਆ ਸੀ ਤੇਰੇ ਕੋਲੋਂ, ਸ਼ਹਿਰੋਂ ਦਵਾਈ ਦਵਾ ਕੇ ਲਿਆਉਣਾ।
ਚੱਲ ਕੋਈ ਨਹੀਂ, ਗੱਡੀ ਦੀ ਕਿਹੜੀ ਗੱਲ, ਲੈ ਜਾ।
ਉਹ ਜੱਸੀ, ਗੱਲ ਸੁਣ, ਮੈਂ ਤੈਨੂੰ ਰੋਕਿਆ ਸੀ ਨਾ ਇਹਨਾਂ ਗਰੀਬਾਂ ਦਾ ਖਹਿੜਾ ਛੱਡ ਦੇ, ਅੱਜ ਤੂੰ ਉਹਨੂੰ ਚੱਕ ਕੇ ਗੱਡੀ ਦੇ ਦਿੱਤੀ ਹੈ। ਉਹ ਕਦੇ ਉਹਨੂੰ ਚਲਾਉਂਦਾ ਵੇਖਿਆ ਗੱਡੀ?
ਕਿਹੜੀਆਂ ਗੱਲਾਂ ਕਰਦੇ ਬਾਈ ਜੀ, ਉਹਦੀ ਬੇਬੇ ਦੀ ਹਾਲਤ ਤਾਂ ਮੈਨੂੰ ਵੀ ਪਤਾ, ਉਹਦੀ ਬੇਬੇ ਬਹੁਤ ਜ਼ਿਆਦਾ ਬਿਮਾਰ ਹੈ, ਤਾਂ ਕਰਕੇ ਤਾਂ ਉਹ ਗੱਡੀ ਲੈ ਕੇ ਗਿਆ। ਬਾਈ ਜੀ, ਉਹਦੀ ਮਾਂ ਮੈਨੂੰ ਵੀ ਆਪਦੇ ਪੁੱਤਾਂ ਵਾਂਗੂ ਸਮਝਦੀ ਹੈ, ਫਿਰ ਕੀ ਹੋ ਗਿਆ ਜੇ ਉਹ ਗੱਡੀ ਲੈ ਗਿਆ ਤਾਂ? ਨਾਲੇ ਮੈਂ ਕਿਹੜਾ ਕਦੇ ਉਹਨਾਂ ਦੇ ਘਰੇ ਨਹੀਂ ਜਾਂਦਾ।
ਚੰਗਾ ਯਾਰ, ਆਪਦੀ ਮਰਜ਼ੀ ਕਰ, ਤੂੰ ਮੰਨਣੀ ਕਿਤੇ ਮੇਰੀ? ਜਦੋਂ ਭੰਨ ਕੇ ਵੇਖਿਆ ਨਾ ਗੱਡੀ, ਉਦੋਂ ਮੈਂ ਦੱਸੂਗਾ ਤੈਨੂੰ ਪਤਾ। ਜੀ ਆ ਗਜਾਏ ਆ ਗਲਤ।
ਗੱਲ ਸੁਣ ਓਏ।
ਕੀ ਗੱਲ ਆ ਬਾਈ ਜੀ?
ਗੱਲ ਤਾਂ ਜਗਰੂਪ ਇਹ ਆ ਕਿ ਤੂੰ ਹੈਗਾ ਜੱਸੀ ਦਾ ਤੇ ਸਾਡੇ ਵਾਲੇ ਕੁਲਦੀਪ ਦਾ ਬੇਲੀ।
ਹਾਂ ਬਾਈ, ਮੈਂ ਤੇ ਜੱਸੀ ਤਾਂ ਹੈਗੇ ਜਿਗਰੀ ਯਾਰ, ਤੂੰ ਦੱਸ ਕੀ ਲੈਣਾ?
ਉਹ ਜਿਗਰੀ ਯਾਰ ਤਾਂ ਤੁਸੀਂ ਹੈਗੇ ਆ। ਉਹ ਕਮਲਿਆ, ਮੈਂ ਤਾਂ ਤੈਨੂੰ ਸਮਝਾਉਂਦਾ ਸੀ ਕਿ ਜੱਸੀ ਹੋਰਾਂ ਨਾਲ ਸਾਡਾ ਪਿਛਲੇ ਕਈ ਸਾਲਾਂ ਤੋਂ ਜ਼ਮੀਨ ਦਾ ਰੌਲਾ ਚੱਲਦਾ ਹੈ।
ਹਾਂ ਬਾਈ ਜੱਬਰਾ, ਜ਼ਮੀਨ ਦਾ ਰੌਲਾ ਤਾਂ ਤੁਹਾਡਾ ਹੋਣਾ, ਪਰ ਮੈਂ ਇਹਦੇ ਚ ਕੀ ਲੈਣਾ ਦੇਣਾ?
ਓਏ ਆਹੀ ਗੱਲ ਤਾਂ ਤੈਨੂੰ ਮੈਂ ਸਮਝਾਉਣੀ ਚਾਹੁੰਦਾ ਜਗਰੂਪ, ਵੀ ਸਾਡੀ ਉਹਨਾਂ ਨਾਲ ਕਦੇ ਵੀ ਲੜਾਈ ਹੋ ਸਕਦੀ ਹੈ। ਕਿਤੇ ਉਹ ਨਾ ਹੋਵੇ ਜਿਵੇਂ ਸਿਆਣੇ ਕਹਿੰਦੇ ਨਾ, ਕਣਕ ਦੇ ਵਿੱਚ ਘੁੰਡੀਆਂ ਵੀ ਪੀਸੀਆਂ ਜਾਂਦੀਆਂ, ਤੇ ਤੂੰ ਖਾਮਖਾਈ ਸਾਡੇ ਹੱਥੋਂ ਰਗੜਿਆ ਜਾਵੇਂ। ਇਸੇ ਕਰਕੇ ਮੈਂ ਤੈਨੂੰ ਸਮਝਾਉਣਾ ਕਿ ਉਹਨਾਂ ਕੋਲੋਂ ਜਰਾ ਦੂਰ ਰਿਹਾ ਕਰ।
<laughs> ਉਹ ਵਾਹ ਓਏ ਬਾਈ, ਉਹ ਮੈਂ ਤੇ ਜੱਸੀ ਦੋਨੇ ਦੋਸਤ ਨਹੀਂ, ਉਹ ਸਾਡਾ ਭਰਾਵਾਂ ਵਾਲਾ ਪਿਆਰ ਆ। ਤੇ ਜੇ ਕਿਤੇ ਜੱਸੀ ਤੇ ਵਾਰ ਹੋਇਆ ਤੇ ਉਹ ਪਹਿਲਾਂ ਜਗਰੂਪ ਦੀ ਹਿੱਕ ਵਿੱਚ ਦੀ ਹੋ ਕੇ ਲੰਘੂਗਾ, ਤੇ ਇਹੋ ਜਿਹੇ ਡਰਾਵੇ ਕਿਸੇ ਹੋਰ ਨੂੰ ਦੇਈਂ।
ਓਏ ਮੈਂ ਤਾਂ ਤੈਨੂੰ ਇੱਕ ਵਾਰੀ ਸਮਝਾਉਂਦਾ ਸੀ ਕਿ ਸਮਝ ਜਾਏਗਾ, ਪਰ ਮੈਨੂੰ ਲੱਗਦਾ ਤੂੰ ਨਹੀਂ ਮੰਨਦਾ। ਉਹ ਕਈ ਵਾਰੀ ਤੁਹਾਡੇ ਵਰਗੇ ਉਹੀ।
ਉਹ ਜਾ ਜਾ, ਆਪਦਾ ਰਸਤਾ ਨਾਪ, ਇਹੋ ਜਿਹੇ ਡਰਾਵੇ ਕਿਸੇ ਹੋਰ ਨੂੰ ਦੇਈਂ।
ਜੱਸੀ ਕਿੱਧਰ ਦੀ ਗਈ ਆ?
ਬਾ ਕਿਤੇ ਨਹੀਂ ਬਾਈ ਜੀ, ਧੁੱਪ ਜੀ ਨਿਕਲੀ ਸੀ, ਮੈਂ ਕੱਪੜਾ ਕੁੱਪੜਾ ਮਾਰ।
ਤਾਂ ਆਪਾਂ ਖੇਤ ਹੀ ਜਾਈਏ ਫਿਰ।
ਚੱਲੋ ਨੇ ਬਾਈ ਜੀ, ਬੈਠੋ।
ਚਲਾ ਜਾ। ਵਾਹ ਵਾਹ, ਦੇਰੇ ਗਏ ਹੋ ਗਿਆ ਆਪਾਂ ਨੂੰ।
ਬਲਜੀਤ, ਸੋਨੂ ਕਿੱਥੇ ਆ?
ਜੀ ਇੱਥੇ ਫਿਰਦਾ ਹੋਣਾ ਕੋਨੇ ਹੋਰਾਂ ਕੋਲੇ ਖੇਡਦਾ।
ਉਹਦੇ ਬੂਟ ਬਾਟ ਪਾਏ ਆ?
ਜੀ ਬੂਟ ਪਾਏ ਆ, ਤੁਹਾਡਾ ਕੱਲਾ ਦਾ ਤਾਂ ਨਹੀਂ ਪੁੱਤ, ਮੇਰਾ ਵੀ ਪੁੱਤ ਆ। ਜੀ ਹੁਣ ਕਿੱਧਰ ਨੂੰ ਚੱਲ ਪਏ?
ਮੈਂ ਨਾ ਆਉਣਾ, ਜੱਸੀ ਤੇ ਕੁਲਦੀਪ ਨਾ ਖੇਤ ਗਏ ਆ ਤੇ ਉਹ ਮੈਨੂੰ ਕਹਿੰਦੇ ਸੀ ਆ ਜਾਈਂ ਉੱਧਰ ਨੂੰ, ਕੋਈ ਕੰਮ ਹੋਣਾ, ਆ ਜਾਣਾ ਮੈਂ ਹੁਣ।
ਜੀ ਛੇਤੀ ਆ ਜਿਓ।
ਆ ਜਾਣਾ ਕੋਈ ਨੀ।
ਕਰਮਿਆ, ਐਤਕੀ ਆਪਣੀ ਸਰੋਂ ਦੀ ਫਸਲ ਤਾਂ ਬਾਬੇ ਨਾਨਕ ਦੀ ਕਿਰਪਾ ਨਾਲ ਬਹੁਤ ਵਧੀਆ ਖੜੀ ਹੈ।
ਬਾਈ, ਆ ਪੰਜ ਕਿੱਲੇ ਦੇਖ ਕੇ ਨਾ ਮੇਰਾ ਖੂਨ ਬਹੁਤ ਖੌਲਦਾ।
ਹੈਂ?
ਜੇਕਰ ਇਹ ਢਾਈ ਕਿੱਲੇ ਮਿਲ ਜਾਣ ਨਾ, ਤਾਂ ਆਪਾਂ ਨੂੰ ਜ਼ਮੀਨ ਨੂੰ ਰਾਹ ਮਿਲ ਜੇ।
ਉਹ ਗੱਲ ਤਾਂ ਤੇਰੀ ਠੀਕ ਆ ਕਰਮਿਆ, ਪਰ ਉਹ ਮੇਰੇ ਸਾਲੇ ਢਾਈ ਕਿੱਲੇ ਵੰਡ ਕੇ ਤਾਂ ਦੇਣ ਆਪਾਂ ਨੂੰ।
ਉਹ ਆ ਗਿਆ ਕੁਲਦੀਪੇ ਹੋਰੀ।
ਅੱਜ ਸਾਲਿਆਂ ਨੂੰ ਪੁੱਛਦੇ ਆ ਵੀ ਕੀ ਕਰਦੇ ਆ ਢਾਈ ਕਿੱਲਿਆਂ ਨੂੰ।
ਜੇਕਰ ਇਹ ਨਾ ਮੰਨੇ ਨਾ, ਅੱਜ ਇਹਨਾਂ ਨੂੰ ਕੁੱਟ-ਕੁੱਟ ਕੇ ਭਜਾਵਾਂਗੇ।
ਗੱਲ ਸੁਣੋ ਕੁਲਦੀਪਿਆ।
ਹਾਂ ਦੱਸ, ਕੀ ਬਿਮਾਰੀ ਆ?
ਓਏ ਬਿਮਾਰੀ ਦਾ ਤਾਂ ਤੈਨੂੰ ਪਤਾ ਹੀ ਹੈ, ਫਿਰ ਕੀ ਸੋਚਿਆ ਆ ਪੰਜ ਕਿੱਲਿਆਂ ਬਾਰੇ? ਇਹਦੇ ਵਿੱਚੋਂ ਢਾਈ ਕਿੱਲੇ ਕਦੋਂ ਸਾਨੂੰ ਵੰਡ ਕੇ ਦੇਣੇ ਆ?
ਯਾਰ ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਜਬਰਾ, ਆ ਜ਼ਮੀਨ ਦਾ ਜਦੋਂ ਸਾਡੇ ਨਾਲ ਰਜਿਸਟਰੀ ਆ ਤਾਂ ਤੈਨੂੰ ਐਵੇਂ ਕਿਵੇਂ ਦੇ ਦਈਏ?
ਤੂੰ ਕਿੱਧਰ ਆ ਗਿਆ? ਓ ਬਾਈ ਕੁਲਦੀਪ, ਤੇਰੀ ਛੱਡ ਬਾਈ ਕੁਲਦੀਪ।
ਜੱਸੀ, ਇਹ ਬੌਨੇ ਜੀ ਨੂੰ ਦੇ ਅੱਜ ਢਾਈ ਕਿੱਲਿਆਂ ਦੀ ਰਜਿਸਟਰੀ।
ਉਹ ਬਾਈ ਜਗਰੂਪ ਦਾ ਬਾਈ ਨੂੰ ਢਾਈ ਬੈਠੇ।
ਚੱਲ ਓਏ ਸਾਲਿਆ, ਚੱਲ ਬਾਈ ਕੋਲੇ।
ਕਿਉਂ ਡਾਕਟਰਾ, ਕਰਾਵਾਂ ਤੇਰੇ ਨਾਮ ਰਜਿਸਟਰੀ?
ਨਹੀਂ ਨਹੀਂ ਬਾਈ,
ਕੱਟਾਂ ਪਲਾਟ ਤੇਰੇ ਅੱਜ?
ਨਹੀਂ।
ਇੱਥੇ ਇਹਨੂੰ ਸੁੱਕਾ ਨਾ ਜਾਣ ਦੀਂ ਕੁੱਤੇ ਨੂੰ, ਇਹਦੀਆਂ ਲੱਤਾਂ ਤੋੜ ਦਿਓ। ਲੱਤਾਂ ਪਲਾਟ ਇਹਦੇ ਅੱਜ।
ਛੱਡ ਦੋ ਬਾਈ, ਆ ਛੱਡ ਦੋ।
ਭਈਆ
ਕਿਵੇਂ ਬਾਈ, ਜਿਹੜੇ ਆਪਣੇ ਸੀ ਨਾ ਅੱਜ ਆਪਾਂ ਨੂੰ ਮਾਰਨ ਆਏ ਸੀ, ਤੇ ਬਾਈ ਜਗਰੂਪ ਹਮੇਸ਼ਾ ਮੇਰੇ ਨਾਲ ਖੜਾ, ਅੱਜ ਵੀ ਆਪਦੀ ਜਾਨ ਖਤਰੇ 'ਚ ਪਾ ਲਈ ਸੀ।
ਆਜ ਆ ਜਗਰੂਪ, ਮੈਨੂੰ ਮਾਫ ਕਰ ਦੀਂ ਵੀਰ, ਮੈਂ ਹਮੇਸ਼ਾ ਤੈਨੂੰ ਮਾੜਾ ਸਮਝਿਆ ਯਾਰ।
ਕੋਈ ਨਹੀਂ ਯਾਰ।